ਲਓ ਜੀ ਬਾਈ ਜੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਰਸੋਈ ਦੇ ਵਿੱਚੋਂ ਚੂਹੇ ਨਿਕਲਦੇ ਨੇ ਨਾ, ਉਹਨਾਂ ਦਾ ਕਾਰਨ ਕੀ ਹੈ? ਆਹ ਪੁਆਇੰਟ ਹੁੰਦੇ ਨੇ ਥੱਲੇ ਰਸੋਈ ਦੇ ਵਿੱਚ। ਪਹਿਲਾਂ ਤਾਂ ਤੁਹਾਨੂੰ ਰਸੋਈ ਦਿਖਾ ਦਿੰਦੇ ਹਾਂ, ਇਹ ਰਸੋਈ ਹੈਗੀ, ਖਾਣਾ ਪਾਣਾ ਬਣਦਾ ਇੱਥੇ। ਅਤੇ ਜਦੋਂ ਚੂਹੇ ਇੱਥੇ ਸਾਨੂੰ ਬਹੁਤ ਪਰੇਸ਼ਾਨ ਕਰਦੇ ਨੇਗੇ। ਆਹ ਨਾਰਦਾਨਾ ਜਿਹਾ ਇੱਥੇ ਹੌਲ ਬਣਿਆ ਹੋਇਆ, ਇੱਥੋਂ ਦੀ ਪਾਣੀ ਜਾਂਦਾ ਰਸੋਈ ਦੇ ਵਿੱਚ। ਅਤੇ ਇਹ ਹੁਣ ਚੂਹੇ ਇੱਥੋਂ ਦੀ ਆਉਂਦੇ ਨੇ ਅਤੇ ਇੱਥੋਂ ਦੀ ਵਗ ਜਾਂਦੇ ਨੇ। ਅਤੇ ਜਾਲੀਆਂ ਦੇ ਜਿਹੜੀਆਂ ਪਹਿਲਾਂ ਜਾਲੀਆਂ ਹੁੰਦੀਆਂ ਸੀ ਨਾ, ਕਬਜ਼ੇ ਵਾਲੀਆਂ ਹੁੰਦੀਆਂ ਸੀ, ਉਹ ਆਹ ਜਾਲੀ ਹੈਗੀ। ਆਹ ਜਾਲੀ ਅਸੀਂ ਪੱਟਤੀ ਹੁਣ, ਇਹਦੇ ਕਬਜ਼ਾ ਲੱਗਿਆ ਸੀਗਾ ਇੱਥੇ, ਇਹ ਪੱਟਤੀ ਜਾਲੀ। ਇਹਦੀ ਥਾਂ 'ਤੇ ਹੁਣ ਆਹ ਲੌਕ ਵਾਲੀ ਜਾਲੀ ਲਿਆਂਦੀ ਹੈ ਨਵੀਂ। ਆਹ ਜਾਲੀਆਂ ਲਾ ਲਓ ਤੁਸੀਂ, ਇਹਦੇ ਨਾਲ ਨਾ ਚੂਹਾ ਉੱਪਰ ਨਹੀਂ ਆਊਗਾ। ਇਹ ਇਹ ਲਾਉਣੀਆਂ ਚਾਹੀਦੀਆਂ ਜਾਲੀਆਂ, ਬਦਲੋ। ਆਹ ਜਾਲੀ ਦੇਖਿਓ, ਇੱਥੇ ਲਾਇਓ।
ਲਓ ਜੀ।
ਹਾਂ, ਆਹ ਜਾਲੀ ਲੱਗੂਗੀ ਇੱਥੇ ਹੁਣ। ਇਸ ਤਰ੍ਹਾਂ ਇਹਦੇ ਨਾਲ ਨਾ ਹੁਣ ਥੱਲਿਓਂ ਤੋਂ ਚੂਹਾ ਉੱਪਰ ਨਹੀਂ ਆਊਗਾ ਅਤੇ ਇਹ ਲੌਕ ਲੱਗ ਜਾਂਦਾ।
ਇੱਥੇ ਲੱਗੂਗਾ ਜੀ।
ਜਦੋਂ ਤੁਸੀਂ ਖੋਲ੍ਹੋਗੇ ਤਾਂ ਲੌਕ ਖੋਲ੍ਹਣਾ ਪਊਗਾ ਜਾਲੀ ਦਾ, ਫੇਰ ਜਾ ਕੇ ਕਿਤੇ ਖੁੱਲ੍ਹੂਗੀ ਇਹ, ਊਂ ਨਹੀਂ ਖੁੱਲ੍ਹਦੀ ਇਹ। ਚੂਹੇ ਤੋਂ ਤਾਂ ਚੱਕੀ ਨਹੀਂ ਜਾਂਦੀ ਗੀ। ਧੰਨਵਾਦ। ਇਸ ਤਰ੍ਹਾਂ ਲਾਓ ਜਾਲੀ।